ਅੱਜ ਆਪਾਂ ਗੱਲ weight loss diet ਪਲਾਨਾਂ ਦੀ ਕਰਨੀ ਹੈ। ਵਜ਼ਨ ਘਟਾਉਣ ਲਈ ਕਈ ਤਰ੍ਹਾਂ ਦੇ ਡਾਈਟ ਪਲਾਨ ਪ੍ਰਚਲਿਤ ਹਨ। ਹਰ ਇੱਕ ਪਲਾਨ ਦਾ ਕੰਮ ਕਰਨ ਦਾ ਤਰੀਕਾ ਵੱਖਰਾ ਹੁੰਦਾ, ਪਰ ਸਭ ਦਾ ਮੁੱਖ ਮਕਸਦ ਕੈਲਰੀ ਦੀ ਘਾਟ, ਮਤਲਬ ਕੈਲਰੀ ਡੈਫਿਸਿਟ ਪੈਦਾ ਕਰਨਾ ਹੁੰਦਾ। ਅੱਜ ਆਪਾਂ ਤੁਹਾਡੇ ਨਾਲ ਪ੍ਰਸਿੱਧ 5 ਡਾਈਟ ਪਲਾਨ ਸਾਂਝੇ ਕਰਨੇ ਆ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਡਾਈਟ ਪਲਾਨ Intermittent Fasting ਦੀ। ਇਹ ਜਿਹੜਾ ਪਲਾਨ ਆ, ਇਸ ਗੱਲ ਤੇ ਜ਼ੋਰ ਦਿੰਦਾ ਵੀ ਕੀ ਖਾਣਾ, ਇਸ ਵਿੱਚ ਟਾਈਮ ਮੈਟਰ ਨਹੀਂ ਕਰਦਾ। ਇਸ ਦਾ ਮੁੱਖ ਤਰੀਕਾ 16 ਘੰਟੇ ਵਰਤ ਅਤੇ 8 ਘੰਟੇ ਦਿਨ ਵਿੱਚ ਖਾਣਾ। ਜਦੋਂ ਅਸੀਂ ਲੰਮੇ ਸਮੇਂ ਤੱਕ ਕੁਝ ਨਹੀਂ ਖਾਂਦੇ ਤਾਂ ਸਾਡਾ ਸਰੀਰ ਦਾ ਇਨਸੂਲਿਨ ਪੱਧਰ ਡਿੱਗ ਜਾਂਦਾ ਅਤੇ ਘੱਟ ਇਨਸੂਲਿਨ ਕਾਰਨ ਸਾਡਾ ਸਰੀਰ ਊਰਜਾ ਲਈ ਜਮ੍ਹਾਂ ਹੋਈ ਚਰਬੀ ਨੂੰ ਸਾੜਨ ਲੱਗ ਜਾਂਦਾ, ਮਤਲਬ ਬਰਨ ਕਰਨ ਲੱਗ ਜਾਂਦਾ, ਜਿਸ ਨਾਲ ਵਜ਼ਨ ਘਟਣ ਲੱਗ ਜਾਂਦਾ। ਇਸ ਡਾਈਟ ਪਲਾਨ ਵਿੱਚ ਪੌਸ਼ਟਿਕ ਤੱਤਾਂ ਦੀ ਵੰਡ ਪ੍ਰੋਟੀਨ ਨੂੰ 25 ਤੋਂ 30% ਰੱਖਿਆ ਜਾਂਦਾ, ਕਾਰਬ ਨੂੰ 35 ਤੋਂ 50% ਤੇ ਹੈਲਦੀ ਫੈਟ ਨੂੰ 20 ਤੋਂ 30% ਰੱਖਿਆ ਜਾਂਦਾ। ਇਹ ਡਾਈਟ ਪਲਾਨ weight loss ਵਿੱਚ ਬਹੁਤ ਕਾਰਾਗਰ ਆ, ਪਰ ਮਸਲ ਲਾਸ ਜ਼ਰੂਰ ਹੁੰਦਾ ਇਸ ਵਿੱਚ। ਹੁਣ ਗੱਲ ਕਰਦੇ ਹਾਂ ਦੂਜੀ ਡਾਈਟ Keto Diet ਦੀ। ਇਹ high fat low carb diet ਆ। ਇਸ ਵਿੱਚ ਕਾਰਬੋਹਾਈਡਰੇਟ ਬਹੁਤ ਘੱਟ ਕਰ ਦਿੱਤੇ ਜਾਂਦੇ ਹਨ, ਚੰਗੀ ਫੈਟ, ਗੁੱਡ ਫੈਟ ਕਹ ਲਓ, ਵਧਾ ਦਿੱਤੀ ਜਾਂਦੀ ਆ। ਜਦੋਂ ਸਰੀਰ ਨੂੰ ਕਾਰਬ ਨਹੀਂ ਮਿਲਦੇ ਤਾਂ ਕੀਟੋਸਿਸ ਦੀ ਹਾਲਤ ਵਿੱਚ ਚਲਾ ਜਾਂਦਾ। ਕੀਟੋਸਿਸ ਮਤਲਬ ਸਰੀਰ ਉਹ ਹਾਲਤ ਵਿੱਚ ਚਲਾ ਜਾਂਦਾ ਕਿ ਗਲੂਕੋਜ਼ ਦੀ ਬਜਾਏ ਚਰਬੀ ਨੂੰ ਬਰਨ ਜਾਂ ਸਾੜਨਾ ਸ਼ੁਰੂ ਕਰ ਦਿੰਦਾ, ਜਿਸ ਨੂੰ ਕੀਟੋਨੈਸ ਵੀ ਕਿਹਾ ਜਾਂਦਾ। Keto Diet ਵਿੱਚ ਹੈਲਦੀ ਫੈਟ ਦੀ ਮਾਤਰਾ 70 ਤੋਂ 75%, ਪ੍ਰੋਟੀਨ ਦੀ ਮਾਤਰਾ 20 ਤੋਂ 25% ਅਤੇ ਕਾਰਬ ਦੀ ਮਾਤਰਾ 5 ਤੋਂ 10% ਰੱਖੀ ਜਾਂਦੀ ਹੈ। ਕੀਟੋ ਕਰਦੇ ਸਮੇਂ ਸ਼ੁਰੂਆਤੀ ਦਿਨਾਂ ਵਿੱਚ ਹਲਕਾ ਸਿਰ ਦਰਦ ਅਤੇ ਐਨਰਜੀ ਲੈਵਲ ਲੋ ਰਹਿ ਸਕਦਾ, ਪਰ ਬਾਅਦ ਵਿੱਚ ਉਹ ਠੀਕ ਹੋ ਜਾਂਦਾ। ਡਾਈਟ ਇਹ ਫੈਟ ਲਾਸ ਨੂੰ ਬਹੁਤ ਕਾਰਗਰ, ਖੁਦ ਦਾ ਕੀਟੋ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਹੈ। ਅੱਗੇ ਤੀਜੀ ਆ ਗਈ ਆਪਣੀ ਲੋ ਕਾਰਬ ਡਾਈਟ। ਇਹ ਕੀਟੋ ਨਾਲ ਮਿਲਦੀ ਜੁਲਦੀ ਹੁੰਦੀ ਆ, ਪਰ ਕੀਟੋ ਜਿੰਨੀ ਸਖਤ ਨਹੀਂ ਹੁੰਦੀ। ਆਮ ਤੌਰ ਤੇ ਜਿਵੇਂ ਸਾਡਾ ਸਰੀਰ ਊਰਜਾ ਲਈ ਕਾਰਬੋਹਾਈਡਰੇਟ ਤੇ ਨਿਰਭਰ ਹੁੰਦਾ, ਪਰ ਇਸ ਡਾਈਟ ਵਿੱਚ ਅਸੀਂ ਕਾਰਬ ਨੂੰ ਘਟਾ ਕੇ ਪ੍ਰੋਟੀਨ ਤੇ ਫੈਟ ਜ਼ਿਆਦਾ ਰੱਖਦੇ ਹਾਂ। ਇਹ ਕਾਰਬ ਦੇ ਮੁਕਾਬਲੇ ਪਚਣ ਵਿੱਚ ਜ਼ਿਆਦਾ ਸਮਾਂ ਲੈਂਦੀ ਹੈ। ਪ੍ਰੋਟੀਨ ਜ਼ਿਆਦਾ ਖਾਣ ਕਰਕੇ ਲੰਮੇ ਸਮੇਂ ਤੱਕ ਭੁੱਖ ਨਹੀਂ ਲੱਗਦੀ, ਵਾਰ-ਵਾਰ ਖਾਣ ਦੀ ਕ੍ਰੇਵਿੰਗ ਖਤਮ ਹੋ ਜਾਂਦੀ। ਇਸ ਵਿੱਚ ਪ੍ਰੋਟੀਨ ਦੀ ਮਾਤਰਾ 25 ਤੋਂ 35% ਅਤੇ ਹੈਲਥੀ ਫੈਟ ਦੀ ਮਾਤਰਾ 45 ਤੋਂ 60%, ਕਾਰਬ 10 ਤੋਂ 20% ਰੱਖੇ ਜਾਂਦੇ ਨੇ। ਹਾਈ ਪ੍ਰੋਟੀਨ ਦੀ ਮਾਤਰਾ ਮਸਲਜ਼ ਨੂੰ ਬਚਾਉਂਦੀ ਹੈ, ਸਰੀਰ ਨੂੰ ਰੱਜਿਆ ਮਹਿਸੂਸ ਕਰਾਉਂਦੀ ਹੈ। ਹੈਲਥੀ ਫੈਟ, ਕਿਉਂਕਿ ਇਸ ਵਿੱਚ ਕਾਰਬ ਘੱਟ ਰੱਖੇ ਨੇ, ਇਸ ਲਈ ਸਰੀਰ ਨੂੰ ਊਰਜਾ ਲਈ ਫੈਟ ਦੀ ਲੋੜ ਪੈਂਦੀ ਹੈ। ਹੁਣ ਚੌਥੀ ਆ ਗਈ ਆਪਣੀ ਮੈਡੀਟੇਰੀਅਨ ਡਾਈਟ। ਇਹ ਦੁਨੀਆ ਦੀ ਸਭ ਤੋਂ ਸਿਹਤਮੰਦ ਡਾਈਟ ਮੰਨੀ ਜਾਂਦੀ ਹੈ। ਖੁਰਾਕ ਭੂਮੱਧ ਸਾਗਰ ਯਾਨੀ ਕਿ ਮੈਡੀਟੇਰੀਅਨ ਸਮੁੰਦਰ ਦੇ ਨੇੜਲੇ ਦੇਸ਼ਾਂ ਜਿਵੇਂ ਗ੍ਰੀਸ, ਇਟਲੀ ਦੇ ਲੋਕਾਂ ਦੀ ਰਵਾਇਤੀ ਖਾਣ ਪੀਣ ਤੇ ਆਧਾਰਿਤ ਆ।
ਇਹ ਸਿਰਫ ਵਜ਼ਨ ਘਟਾਉਣ ਲਈ ਨਹੀਂ, ਸਗੋਂ ਦਿਲ ਦੀ ਸਿਹਤ ਅਤੇ ਲੰਮੀ ਉਮਰ ਲਈ ਵੀ ਅਹਿਮ ਮੰਨੀ ਜਾਂਦੀ ਹੈ ਡਾਈਟ। ਇਸ ਡਾਈਟ ਦਾ ਇੱਕ ਖਾਸ ਪਿਰਾਮਿਡ ਹੁੰਦਾ, ਜਿਸ ਵਿੱਚ ਦੱਸਿਆ ਜਾਂਦਾ ਕਿ ਕਿਹੜੀ ਚੀਜ਼ ਕਿੰਨੀ ਮਾਤਰਾ ਵਿੱਚ ਖਾਣੀ ਹੈ। ਇਸ ਵਿੱਚ ਸਭ ਤੋਂ ਵੱਧ ਰੋਜ਼ਾਨਾ ਫਲ, ਸਬਜ਼ੀਆਂ, ਸਾਬਤ ਅਨਾਜ, ਫਲੀਆਂ ਮਤਲਬ ਬੀਨਸ, ਨਟਸ, ਜੈਤੂਨ ਆਦਿ ਦਾ ਸੇਵਨ ਬਹੁਤ ਕੀਤਾ ਜਾਂਦਾ ਅਤੇ ਹਫ਼ਤੇ ਵਿੱਚ ਕੁਝ ਵਾਰ ਅੰਡੇ, ਮੀਟ, ਪਨੀਰ, ਦਹੀਂ ਵੀ ਵਰਤੇ ਜਾਂਦੇ ਨੇ। ਸਭ ਤੋਂ ਘੱਟ ਵਰਤੋਂ ਲਾਲ ਮੀਟ ਤੇ ਮਠਿਆਈਆਂ ਦੀ ਹੁੰਦੀ ਹੈ। ਇਸ ਵਿੱਚ ਪ੍ਰੋਸੈਸਡ ਚੀਜ਼ਾਂ ਬਿਲਕੁਲ ਮਨਾ ਕੀਤੀਆਂ ਹੁੰਦੀਆਂ ਨੇ। ਇਹ ਡਾਈਟ ਇਸ ਗੱਲ ਤੇ ਜ਼ੋਰ ਦਿੰਦੀ ਆ ਕਿ ਤੁਸੀਂ ਕੀ ਖਾ ਰਹੇ ਹੋ, ਨਾ ਕਿ ਕਦੋਂ ਖਾ ਰਹੇ ਹੋ। ਕਿ ਤੁਸੀਂ ਕੀ ਖਾ ਰਹੇ ਹੋ, ਨਾ ਕਿ ਕਦੋਂ ਖਾ ਰਹੇ ਹੋ। ਪਰ ਡਾਈਟ ਖਾਣ ਦੇ ਕੁਝ ਉਸੂਲ ਨੇ। ਸਵੇਰੇ ਅਤੇ ਦੁਪਹਿਰ ਦਾ ਖਾਣਾ ਬਹੁਤ ਚੰਗੀ ਮਾਤਰਾ ਵਿੱਚ ਖਾਇਆ ਜਾਂਦਾ। ਰਾਤ ਨੂੰ ਹਲਕਾ ਖਾਣਾ, ਜਿਵੇਂ ਸਲਾਦ, ਸੂਪ, ਗ੍ਰਿਲਡ ਸਬਜ਼ੀਆਂ ਤੇ ਮੱਛੀ ਖਾ ਲਈਆਂ ਜਾਂਦੀਆਂ ਨੇ। ਇਹ ਵਜ਼ਨ ਘਟਾਉਣ ਵਿੱਚ ਬਹੁਤ ਸ਼ਕਤੀਸ਼ਾਲੀ ਆ, ਪਰ ਰਾਤ ਦਾ ਖਾਣਾ 8 ਵਜੇ ਤੋਂ ਪਹਿਲਾਂ ਪਹਿਲਾਂ ਖਾਇਆ ਜਾਂਦਾ। ਇਸ ਡਾਈਟ ਵਿੱਚ ਕਾਰਬ ਦੀ ਮਾਤਰਾ 45 ਤੋਂ 50%, ਹੈਲਦੀ ਫੈਟ ਦੀ ਮਾਤਰਾ 30 ਤੋਂ 35% ਤੇ ਪ੍ਰੋਟੀਨ ਦੀ ਮਾਤਰਾ 15 ਤੋਂ 20% ਰੱਖੀ ਜਾਂਦੀ ਹੈ। ਤੇ ਪੰਜਵੀਂ ਹੈਗੀ ਜੀ ਆਪਣੀ ਹਾਈ ਪ੍ਰੋਟੀਨ ਡਾਈਟ। ਇਹ ਡਾਈਟ ਮਸਲ ਬਣਾਉਣ ਅਤੇ weight ਘਟਾਉਣ ਲਈ ਪ੍ਰਭਾਵਸ਼ਾਲੀ ਤਰੀਕਿਆਂ ਵਿੱਚ ਇੱਕ ਮੰਨੀ ਗਈ। ਇਹ ਡਾਈਟ ਜਿਮ ਜਾਣ ਵਾਲੇ ਲਈ ਬਹੁਤ ਜ਼ਰੂਰੀ ਮੰਨੀ ਗਈ। ਡਾਈਟ ਕੰਮ ਕਿਵੇਂ ਕਰਦੀ? ਸਾਡਾ ਸਰੀਰ ਕਾਰਬ ਅਤੇ ਫੈਟ ਦੇ ਮੁਕਾਬਲੇ ਪ੍ਰੋਟੀਨ ਨੂੰ ਪਚਾਉਣ ਵਿੱਚ ਜ਼ਿਆਦਾ ਕੈਲਰੀ ਬਰਨ ਕਰਦਾ। ਮਤਲਬ ਪ੍ਰੋਟੀਨ ਖਾਣ ਨਾਲ ਮੈਟਾਬੋਲਿਜ਼ਮ ਬਹੁਤ ਤੇਜ਼ ਹੋ ਜਾਂਦਾ। ਜਦੋਂ ਅਸੀਂ ਵਜ਼ਨ ਘਟਾਉਂਦੇ ਹਾਂ ਤਾਂ ਅਕਸਰ ਸਰੀਰ ਚਰਬੀ ਨਾਲ ਨਾਲ ਮਸਲ ਵੀ ਸਾੜ ਦਿੰਦਾ, ਪਰ ਹਾਈ ਪ੍ਰੋਟੀਨ ਡਾਈਟ ਨਾਲ ਇਹ ਯਕੀਨੀ ਬਣ ਜਾਂਦਾ ਕਿ ਸਿਰਫ ਚਰਬੀ ਘਟੇ, ਮਸਲ ਨੂੰ ਕੁਝ ਨਾ ਹੋਵੇ। ਹਾਈ ਪ੍ਰੋਟੀਨ ਡਾਈਟ ਲਈ ਖਾਣ ਪੀਣ ਦਾ ਸਮਾਂ ਅਤੇ ਪੌਸ਼ਟਿਕ ਤੱਤਾਂ ਦੀ ਮਾਤਰਾ ਦੋਵੇਂ ਅਹਿਮ ਰੋਲ ਨਿਭਾਉਂਦੇ। ਪ੍ਰੋਟੀਨ ਡਿਸਟ੍ਰੀਬਿਊਸ਼ਨ: ਸਾਰੇ ਦਿਨ ਦਾ ਪ੍ਰੋਟੀਨ ਇੱਕੋ ਵਾਰ ਨਹੀਂ ਖਾਣਾ ਹੁੰਦਾ, ਇਸ ਲਈ ਪੂਰੇ ਦਿਨ ਦੇ ਪੌਸ਼ਟਿਕ ਤੱਤਾਂ ਨੂੰ ਪੂਰੇ ਦਿਨ ਦੇ ਪਲਾਨ ਅਕੋਰਡਿੰਗ ਬਰਾਬਰ ਵੰਡੋ। ਇੱਕ ਵਾਰ 'ਚ ਸਾਡਾ ਸਰੀਰ 25 ਤੋਂ 30 ਗ੍ਰਾਮ ਪ੍ਰੋਟੀਨ ਨੂੰ ਹੀ ਵਧੀਆ ਤਰੀਕੇ ਨਾਲ ਜਜ਼ਬ ਕਰ ਸਕਦਾ। ਸਵੇਰੇ ਉੱਠਣ ਤੋਂ 1-2 ਘੰਟਾ ਬਾਅਦ ਹਾਈ ਪ੍ਰੋਟੀਨ ਨਾਸ਼ਤਾ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਮੈਟਾਬੋਲਿਜ਼ਮ ਨੂੰ ਬਹੁਤ ਤੇਜ਼ ਰੱਖਦਾ। ਤੁਸੀਂ ਡੇਲੀ ਜਿਮ ਵਰਕਆਊਟ ਕਰਦੇ ਹੋ ਤਾਂ ਵਰਕਆਊਟ ਤੋਂ 30-40 ਮਿੰਟ ਬਾਅਦ ਮਸਲ ਦੀ ਮੁਰੰਮਤ ਲਈ ਪ੍ਰੋਟੀਨ ਜ਼ਰੂਰ ਲੈਣਾ ਚਾਹੀਦਾ। ਹਾਈ ਪ੍ਰੋਟੀਨ ਡਾਈਟ ਵਿੱਚ 30 ਤੋਂ 40% ਪ੍ਰੋਟੀਨ ਦੀ ਮਾਤਰਾ ਰੱਖੀ ਜਾਂਦੀ ਹੈ ਤੇ ਕਾਰਬ ਦੀ ਮਾਤਰਾ ਵੀ 30 ਤੋਂ 40% ਰੱਖੀ ਜਾਂਦੀ ਹੈ। ਹੈਲਥੀ ਫੈਟ ਹੁੰਦੀ ਆ 20 ਤੋਂ 30%। ਹਾਈ ਪ੍ਰੋਟੀਨ ਡਾਈਟ ਨਾਲ ਘੱਟੋ ਘੱਟ 4-5 ਲੀਟਰ ਪਾਣੀ ਜ਼ਰੂਰ ਪੀਣਾ ਚਾਹੀਦਾ ਡੇਲੀ, ਕਿਉਂਕਿ ਇਹ ਲੀਵਰ, ਕਿਡਨੀਆਂ ਤੇ ਬਹੁਤ ਅਸਰ ਪਾਉਂਦਾ ਆ। ਅਤੇ ਕਬਜ਼ ਤੋਂ ਬਚਣ ਲਈ ਪ੍ਰੋਟੀਨ ਨਾਲ ਫਾਈਬਰ ਯੁਕਤ ਭੋਜਨ ਜ਼ਰੂਰ ਲੈ ਲੈਣਾ ਚਾਹੀਦਾ। ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।